ਸਤਿ ਸ਼੍ਰੀ ਅਕਾਲ ਜੀ, ਭਗਵਾਨ ਸਿੰਘ ਮਟੋਰ। ਆਹ ਤਸਵੀਰਾਂ ਵੇਖ ਕੇ ਹੈਰਾਨ ਪਰੇਸ਼ਾਨ ਹੋ ਰਹੇ ਹੋਗੇ, ਪਰ ਇਹ ਤਸਵੀਰਾਂ ਤੁਹਾਨੂੰ ਦੱਸ ਦਿੰਦੇ ਆ, ਭਗਵੰਤ ਮਾਨ ਮੁੱਖ ਮੰਤਰੀ punjab ਦੀ ਰੈਲੀ ਦੀਆਂ ਤਸਵੀਰਾਂ ਨੇ, ਜੋ ਕਿ ropar ਵਿਖੇ ਉਹਨਾਂ ਵੱਲੋਂ ਇਕੱਠ ਕੀਤਾ ਗਿਆ ਸੀ ਮਾਲਵਿੰਦਰ ਕੰਗ ਦੇ ਹੱਕ ਦੇ ਵਿੱਚ। ਇਹ ਤਸਵੀਰਾਂ ਵੇਖ ਕੇ ਦਿਲ ਜ਼ਰੂਰ ਕੰਬ ਜਾਂਦਾ, ਕਿਉਂਕਿ ਭਰੀ ਮਹਿਫਿਲ ਦੇ ਵਿੱਚ, ਇੰਨੀ ਆਵਾਮ ਦੇ ਵਿੱਚ, ਇੰਨੇ ਲੋਕਾਂ ਦੇ ਵਿੱਚ ਕਿਸ ਤਰ੍ਹਾਂ police ਅਧਿਕਾਰੀਆਂ ਵੱਲੋਂ, cm ਸਿਕਿਉਰਿਟੀ ਵੱਲੋਂ ਲੱਤਾਂ ਮੁੱਕੇ ਘਸੁੰਨ ਚਲਾਏ ਜਾ ਰਹੇ ਨੇ, ਕਿਸ ਤਰ੍ਹਾਂ ਉਸ ਇੱਕ ਨੌਜਵਾਨ ਨੂੰ ਕੁੱਟਿਆ ਜਾ ਰਿਹਾ। ਪਰ ਇਹ ਇਸ ਤਰ੍ਹਾਂ ਵੀ ਨਹੀਂ ਹੈ ਕਿ ਇਹ ਕਿਸੇ ਦੇ ਧਿਆਨ ਦੇ ਵਿੱਚ ਨਹੀਂ ਹੈ। ਸਾਰੇ ਲੋਕ ਦੇਖ ਸਕਦੇ ਹੋ ਕਿ ਇਸ ਪਾਸੇ ਦੇਖ ਰਹੇ ਨੇ, ਅੱਖਾਂ ਉੱਚੀਆਂ ਕਰ ਕਰਕੇ, ਗਰਦਨਾਂ ਉੱਚੀਆਂ ਕਰ ਕਰਕੇ ਦੇਖ ਰਹੇ ਨੇ ਤੇ ਭਗਵੰਤ ਮਾਨ ਜਿੱਥੇ ਹੱਥ ਹਿਲਾ ਰਹੇ ਨੇ, ਉੱਥੇ ਹੀ ਟੇਢੀ ਅੱਖ ਦੇ ਨਾਲ ਇਹ ਵੀ ਦੇਖ ਰਹੇ ਨੇ ਕਿ ਕੋਈ ਜਿਹੜੀ ਸੇਵਾ ਦੇ ਵਿੱਚ ਕੋਈ ਕਮੀ ਤਾਂ ਨਹੀਂ ਰਹਿ ਗਈ, ਕਿ ਕਿਤੇ ਮੁਲਾਜ਼ਮਾਂ ਨੇ ਕਮੀ ਤਾਂ ਨਹੀਂ ਛੱਡ ਦਿੱਤੀ ਸੇਵਾ ਦੇ ਵਿੱਚ, ਕਿਉਂਕਿ ਇਹ ਦੱਸਿਆ ਜਾ ਰਿਹਾ ਕਿ ਇੱਕ ਮੁਲਾਜ਼ਮ ਆਪਣਾ ਵਿਰੋਧ ਦਰਜ ਕਰਾਉਣ ਦੇ ਲਈ ਇੱਥੇ ਪਹੁੰਚੇ ਸਨ। ਤੇ ਇਸੇ ਦੌਰਾਨ ਆਹ ਦੂਜੇ ਜਗ੍ਹਾ ਦੀ ਤਸਵੀਰ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮੁਲਾਜ਼ਮ ਦੇ ਵੱਲੋਂ ਹੱਥ ਮਾਰਿਆ ਗਿਆ, ਪੱਗ ਲੱਥ ਗਈ ਇੱਕ ਨੌਜਵਾਨ ਦੀ। ਇਹ ਨੌਜਵਾਨ ਵੀ ਜਿਹੜੇ ਹੈ ਆਪਣਾ ਰੋਸ ਪ੍ਰਦਰਸ਼ਨ ਜਿਹੜਾ ਦਰਜ ਕਰਾਉਣ ਦੇ ਲਈ ਪਹੁੰਚੇ ਸਨ ਮੁੱਖ ਮੰਤਰੀ punjab ਦੀ ਰੈਲੀ ਦੌਰਾਨ, ਜਦੋਂ ਮਾਲਵਿੰਦਰ ਕੰਗ ਦੇ ਹੱਕ ਦੇ ਵਿੱਚ ਰੈਲੀ ਕੱਢੀ ਜਾ ਰਹੀ ਸੀ। ਇਹਨਾਂ ਨੌਜਵਾਨਾਂ ਨੂੰ ਜਦੋਂ ਪੁੱਛਿਆ ਗਿਆ ਕਿ ਤੁਸੀਂ ਅੱਜ ਹੀ ਕਿਉਂ ਇਹਨਾਂ ਮੁੱਖ ਮੰਤਰੀ punjab ਦੀ ਰੈਲੀ ਦੇ ਵਿੱਚ ਪਹੁੰਚੇ ਹੋ, ਅੱਜ ਹੀ ਕਿਉਂ ਵਿਰੋਧ ਕਰਨ ਦੇ ਲਈ ਇੱਥੇ ਆਏ ਹੋ, ਕਿਉਂਕਿ ਮਾਲਵਿੰਦਰ ਕੰਗ ਦੇ ਹੱਕ ਦੇ ਵਿੱਚ ਉਹਨਾਂ ਵੱਲੋਂ ਰੋਡ ਪ੍ਰਦਰਸ਼ਨ, ਰੋਡ ਸ਼ੋਅ ਕੀਤਾ ਜਾ ਰਿਹਾ ਹੈ। ਉੱਤੇ ਇਹਨਾਂ ਮੁਲਾਜ਼ਮਾਂ ਦਾ ਕਹਿਣਾ ਸੀ ਕਿ ਆਪਾਂ ਸਮਾਂ ਲੈਂਦੇ ਹਾਂ, ਦਿੰਦੇ ਹਾਂ, ਤਾਂ ਸਾਨੂੰ ਮੁੱਖ ਮੰਤਰੀ punjab ਨਹੀਂ ਮਿਲਦੇ, ਤੇ ਜਿਹਦੇ ਚੱਲਦੇ ਅਸੀਂ ਇਹ ਦਿਨ ਸਹੀ ਸਮਝਿਆ ਕਿ ਆਪਾਂ ਘੱਟੋ ਘੱਟ ਆਪਣਾ ਵਿਰੋਧ ਤਾਂ ਦਰਜ ਕਰੀਏ ਕਿ ਆਪਾਂ ਪਰੇਸ਼ਾਨ ਹਾਂ, ਆਪਾਂ ਦੁਖੀ ਹਾਂ। ਪਰ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ police ਮੁਲਾਜ਼ਮ ਇਸ ਨੌਜਵਾਨ ਦੇ ਵੀ, ਆਹ ਦੇਖਿਓ ਕਿ ਜ਼ਰੂਰ ਦੇਖਿਓ ਕਿਸ ਤਰ੍ਹਾਂ ਹੱਥ ਵੱਜਦਾ ਹੈ, ਪੱਗ ਲੱਥਦੀ, ਉਹ ਦੇਖੋ ਕਿਸ ਤਰ੍ਹਾਂ ਹੱਥ ਵੱਜਿਆ, ਪੱਗ ਲੱਥੀ। ਪੂਰੇ ਸਲੋ ਮੋਸ਼ਨ ਵਿੱਚ ਤੁਹਾਨੂੰ ਦਿਖਾ ਰਹੇ ਹਾਂ। ਤੇ ਉਸ ਤੋਂ ਬਾਅਦ ਸੇਵਾ ਜਿਹੜੀ ਇਹਦੀ ਹੋਈ ਚਪੇੜਾਂ ਦੇ ਨਾਲ, ਜ਼ਰੂਰ ਕਿਤੇ ਨਾ ਕਿਤੇ ਇਹਨੂੰ ਬੇਰੁਜ਼ਗਾਰ ਹੋਣ ਦਾ ਜਾਂ ਕੱਚਾ ਮੁਲਾਜ਼ਮ ਹੋਣ ਦਾ ਜਿਹੜਾ ਅੰਜਾਮ ਜ਼ਰੂਰ ਭੁਗਤਣਾ ਪਿਆ, ਤੇ ਜਿਸ ਦੇ ਚੱਲਦੇ ਇਹ ਤਸਵੀਰਾਂ ਸ਼ਰਮਸਾਰ ਕਰ ਦੇਣ ਵਾਲੀਆਂ ਨੇ। ਇਹ ਤਸਵੀਰਾਂ ਜਿਹੜੀਆਂ ਨੇ ਇਹ ਰੂਹ ਕੰਬਾਉਣ ਵਾਲੀਆਂ ਨੇ ਕਿ ਕਿਸ ਤਰ੍ਹਾਂ ਪੱਗਾਂ ਵੀ ਸੇਫ ਨਾ ਰਹੀਆਂ, ਕਿਸ ਤਰ੍ਹਾਂ ਕੁੱਟਮਾਰ ਰੈਲੀਆਂ ਹੋਈ ਆ। ਰੈਲੀਆਂ ਦੌਰਾਨ ਜਿੱਥੇ ਮੁੱਖ ਮੰਤਰੀ punjab ਖੁਦ ਮੌਜੂਦ ਸੀ, ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਮੌਜੂਦ ਸੀ, ਪਰ ਇਹਨਾਂ ਸਾਹਮਣੇ ਬਿਲਕੁਲ ਅੱਖਾਂ ਦੇ ਸਾਹਮਣੇ ਇਸ ਤਰ੍ਹਾਂ ਦੀ ਤਸਵੀਰਾਂ ਜਿਹੜੀਆਂ ਦੇਖਣ ਨੂੰ ਮਿਲੀਆਂ, ਇਹ ਕਿਤੇ ਨਾ ਕਿਤੇ ਚਿੰਤਾ ਵਧਾ ਦਿੰਦੀਆਂ ਨੇ, ਕਿਤੇ ਨਾ ਕਿਤੇ ਸ਼ਰਮਸਾਰ ਕਰ ਦਿੰਦੀਆਂ ਨੇ। ਜਿਸ ਤਰ੍ਹਾਂ ਪੱਗਾਂ ਲਾਹੀਆਂ ਗਈਆਂ, ਕੁੱਟਮਾਰ ਕੀਤੀ ਗਈ ਨੌਜਵਾਨਾਂ ਦੀ, ਇਹ ਜ਼ਰੂਰ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਜ਼ਰੂਰ ਬਣੀਆਂ ਨੇ।